ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਕੌਂਕੇ ਕਲਾਂ ਜੀ, ਤਹਿਸੀਲ ਜਗਰਾਉਂ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਲੁਧਿਆਣਾ। ਜਿਹੜੇ ਘਰੋਂ ਆਪਾਂ ਵੀਡੀਓ ਕਵਰ ਕਰ ਰਹੇ ਹਾਂ ਜੀ, ਫਾਰਮ ਦਾ ਕੰਮ ਸੀਗਾ ਬਾਈ ਦਾ। ਬਾਕੀ ਤੁਸੀਂ ਪ੍ਰਬੰਧ ਦੇਖ ਸਕਦੇ ਆਪਾਂ ਛੋਟਾ ਫਾਰਮ ਕਹਿ ਸਕਦੇ ਹਾਂ ਜੀ। ਬਾਈ ਦੱਸਦਾ ਕਿ ਗਿਣਤੀ ਨਗਾਂ ਦੀ ਥੋੜੀ ਸੀਗੀ, ਜਿੰਨੀ ਕੁ ਆਪਾਂ ਆਪ ਸਾਂਭ ਸੰਭਾਲ ਕਰ ਸਕਦੇ ਸੀ ਓਡਾ ਕੁ ਆਪਾਂ ਫਾਰਮ ਬਣਾਇਆ ਸੀਗਾ ਜੀ। ਹੁਣ ਇਹ ਫਾਰਮ ਚੋਂ ਜਿੰਨੀਆਂ ਵਹਿੜਾਂ ਸੀ ਕੁਛ ਤਾਂ ਪਹਿਲਾਂ ਸੇਲ ਹੋ ਗਈਆਂ ਜੀ। ਆ ਦੋ ਨਗ ਸੀਗੇ, ਇਹਨਾਂ ਚੋਂ ਵੀ ਮੇਰੇ ਆਉਣ ਤੋਂ ਪਹਿਲਾਂ ਇੱਕ ਵਿਕ ਚੁੱਕਿਆ ਜੀ। ਇੱਕ ਨਗ ਆ ਜੀ ਸੂਇਆ ਸਵਾਇਆ ਤੇ ਇੱਕ ਬਾਈ ਕੋਲ ਮਿਲਕਿੰਗ ਮਸ਼ੀਨ ਆ ਜੀ ਡਬਲ ਡਰਮ ਵਾਲੀ ਵੈਨਸਨ ਦੀ, ਆ ਤੁਸੀਂ ਦੇਖ ਸਕਦੇ ਹੋ। ਇਹ ਵੀ ਵਿਕਾਊ ਆ। ਡਿਟੇਲ ਮੈਂ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਬਾਈ ਜੀ ਨਾਮ ਮੇਰਾ ਕੁਲਦੀਪ ਸਿੰਘ ਆ, ਪਿੰਡ ਕੌਂਕੇ ਕਲਾਂ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ।
ਮੋਬਾਈਲ ਨੰਬਰ ਜੀ।
9417527424।
ਠੀਕ ਆ ਬਾਈ, ਕਿੰਨਾ ਸਮਾਂ ਪਹਿਲਾਂ ਆਪਾਂ ਫਾਰਮ ਸ਼ੁਰੂ ਕੀਤਾ ਸੀਗਾ ਜੀ?
ਬਾਈ ਜੀ ਹੁਣ ਪਹਿਲਾਂ ਡੈਡੀ ਹੁਣਾਂ ਤੋਂ ਕੰਮ ਚੱਲੀ ਜਾਂਦਾ ਹੋਵੇ ਗਾਹਾਂ ਕਰੀ ਜਾਂਦਾ।
ਹਾਂਜੀ, ਪਸ਼ੂ ਸਾਂਭ ਸੰਭਾਲ ਦਾ।
ਹਾਂਜੀ ਹਾਂਜੀ।
ਤੇ ਇਹ ਜਿਹੜਾ ਇਦਾਂ ਫਾਰਮ ਟਾਈਪ ਪ੍ਰਬੰਧ ਕਿੰਨਾ ਕੁ ਸਮਾਂ ਹੋ ਗਿਆ ਕੀਤੇ ਨੂੰ, ਕਿ ਪਹਿਲਾਂ ਤੋਂ ਹੀ ਇਦਾਂ ਹੀ ਸੀਗਾ ਜੀ?
ਇਹ ਜਾਣੀ ਸੁਧਾਰ ਕਰੀ ਗਏ ਹੌਲੀ ਹੌਲੀ।
ਸੁਧਾਰ ਹੌਲੀ ਹੌਲੀ, ਜਿਵੇਂ ਜਿਵੇਂ ਕਪੈਸਿਟੀ ਵਧੀ ਗਈ ਉਵੇਂ ਉਵੇਂ ਸੁਧਾਰ ਹੋਈ ਗਿਆ।
ਹਾਂਜੀ ਹਾਂਜੀ ਹਾਂਜੀ। ਹਾਂ, ਪਹਿਲਾਂ ਐਸ ਲੋਟ ਬਰਾਂਡਾ ਜਿਹਾ ਸੀਗਾ, ਫੇਰ ਆਪਦਾ ਆਹ ਬਣਾ ਲਿਆ ਵਧੀਆ।
ਹਾਂਜੀ, ਸ਼ੈੱਡ ਪਾ ਲਿਆ ਜੀ।
ਹਾਂਜੀ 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 ਹਾਂਜੀ।
ਠੀਕ ਹੈ ਵੀਰੇ। ਤੇ ਹੁਣ ਫਿਰ ਇਹ ਸਾਰਾ ਕੁਝ ਛੱਡਣ ਦਾ ਕਾਰਨ ਜੀ?
ਇਹ ਆਪਣਾ ਬੇਟਾ ਬਾਹਰ ਚਲਿਆ ਗਿਆ ਜੀ, ਬੇਟੀਆਂ ਵੀ ਬਾਹਰ ਆ, ਬੱਚੇ ਤਿੰਨੇ ਬਾਹਰ ਆ।
ਕਿਹੜੀ ਕੰਟਰੀ ਉੱਠ ਗਏ ਜੀ? ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਤਾਂ ਕਰਕੇ ਨਗ ਕਿੰਨੇ ਨਗ ਸੀਗੇ ਆਪਣੇ ਕੋਲ ਵੈਸੇ?
ਆਪਣੇ ਕੋਲ ਪਹਿਲਾਂ ਸੀਗੇ 10 11 ਜੀ, ਆਪਾਂ ਤਿੰਨ।
ਜਾਣੀ ਆਪਦੇ ਬਜਟ ਵਾਲੇ ਹੀ ਸੀਗੇ, ਜਿੰਨੀ ਕੁ ਆਪ ਸਾਂਭ ਸੰਭਾਲ ਕਰ ਸਕਗੇ ਜੀ।
ਹਾਂਜੀ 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 ਹਾਂਜੀ। ਫਿਰ ਜਿਵੇਂ ਜਿਵੇਂ ਉਹ ਸੂਈ ਗਈਆਂ ਉੱਦਾਂ ਉੱਦਾਂ ਫਿਰ ਘਟਾਈ ਗਏ ਹੌਲੀ ਹੌਲੀ।
ਤੇ ਹੁਣ ਘਟਾਈ ਗਏ। ਹੁਣ ਦੋ ਨਗ ਸੀਗੇ, ਇੱਕ ਮੇਰੇ ਆਉਣ ਤੋਂ ਪਹਿਲਾਂ ਸੇਲ ਹੋ ਗਿਆ ਜੀ, ਇਹ ਜਰਸੀ ਸੇਲ ਹੋ ਗਈ ਹੈ ਜੀ, ਤੇ ਆਹ ਰਹਿ ਗਈ ਹੈ ਜੀ ਇੱਕ ਨਗ।
ਹਾਂਜੀ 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 ਹਾਂਜੀ। ਇਹ ਹੋ ਗਈ ਆ ਇਹ। ਹਾਂਜੀ, ਇਹ ਸਾਹੀਵਾਲ ਆ ਜੀ।
ਠੀਕ ਹੈ, ਸਾਹੀਵਾਲ ਵੀਰੇ।
ਹਾਂਜੀ।
ਸੂਆ ਕਿੰਨਵਾਂ ਸੂਈ ਹੈ ਜੀ ਇਹ?
ਇਹ ਤੀਜਾ ਸੂਆ ਸੂਈ ਹੋਈ ਆ ਵੀਰੇ।
ਕਦੋਂ ਸੂਈ ਹੈ ਜੀ ਇਹ?
ਇਹ 1.5 ਕੁ ਮਹੀਨੇ ਦੀ ਸੂਈ ਹੋਈ ਆ ਜੀ।
ਬੱਚਾ ਕੀ ਹੈ ਜੀ?
ਵੱਛੀ ਆ ਜੀ ਮਗਰ।
ਬੱਚਾ ਮਗਰ ਵੱਛੀ ਹੈ।
ਹਾਂਜੀ ਹਾਂ, ਬੱਚਾ ਮੂਹਰੇ ਬੰਨ ਲਈਦਾ ਬਸ ਮੂਹਰੇ।
ਬੱਚੇ ਤੇ ਮਿਲਦੀ ਹੈ ਜੀ ਇਹ? ਠੀਕ ਆ।
ਸੀਲ ਸਾਊ ਤਾਂ ਐਡੀ ਜ਼ਿਆਦੇ ਆ ਬਈ ਤੁਸੀਂ ਮੈਂ ਕਹਿ ਹੀ ਨਹੀਂ ਸਕਦਾ।
ਠੀਕ ਆ।
ਹਾਂ ਹਾਂ।
ਤੇ ਚਵਾਈ ਫਿਰ ਵੀਰੇ ਹੁਣ ਸਿੰਗਲ ਗਾਂ ਹੀ ਰਹਿ ਗਈ, ਤੇ ਮਸ਼ੀਨ ਤੇ ਹੁੰਦੀ ਸੀ ਕਿ ਹੱਥੀਂ ਕਰਦੇ ਸੀ?
ਨਹੀਂ, ਹੱਥੀਂ ਹੀ ਚੋ ਲੈਂਦੇ ਆ ਜੀ ਅਸੀਂ, ਫਿਰ ਉਹ ਇੱਕ ਗਾਂ ਨੂੰ ਫਿਰ ਡਰਮ ਡਰੂਮ ਹੀ ਧੋਣੇ ਤੁਹਾਨੂੰ ਪਤਾ।
ਹਾਂ, ਡਰਮ ਧਰੋਂਦੇ ਆ, ਉਹ ਖੇਚਲ ਵੱਧ ਹੋ ਜਾਂਦੀ ਆ।
ਹਾਂ ਹਾਂਜੀ ਹਾਂਜੀ ਹਾਂਜੀ।
ਠੀਕ ਹੈ ਵੀਰੇ। ਹੁਣ ਜਿਹੜਾ ਨੈਟ ਦੁੱਧ ਤਿਆਰ ਆ, ਕਿੰਨਾ ਤਿਆਰ ਆ ਜੀ?
ਇਹ ਵੀਰ ਜੀ ਇਹ ਤਾਂ 22-23 ਕਿਲੋ ਦੁੱਧ ਤਿਆਰ ਆ ਪੂਰਾ, ਜਾਣੀ ਕੰਡੇ ਤੋਲਵਾ ਉੱਤੇ ਹੋਊਗਾ, ਇਹਦੋਂ ਘੱਟ ਨਹੀਂ ਹੋਣਾ।
ਹਾਂਜੀ, ਜਾਣੀ ਇਹ ਨਹੀਂਗਾ ਇੱਥੇ ਸੱਜਣ ਕੋਈ ਆ ਕੇ ਚੋ ਲੇ ਤੇ 20 ਰਹਿ ਜੇ,
ਮੈਂ ਕਹਿੰਦਾ ਜਿਵੇਂ ਮਰਜ਼ੀ ਚੋਈ ਜਾਵੇ, ਕੋਈ ਗੱਲ ਨਹੀਂ। ਹਾਂ, ਨਾ ਨਾ, ਜਿਵੇਂ ਮਰਜ਼ੀ।
ਕੋਈ ਦਿੱਕਤ ਨਹੀਂ। ਠੀਕ ਆ। ਮਾਰਨਿੰਗ ਕਿੰਨੇ ਵਜੇ ਚਵਾਈ ਹੋਈ ਸੀਗੀ ਜੀ?
ਮਾਰਨਿੰਗ ਅਸੀਂ ਵੱਜ ਹੀ ਜਾਂਦੇ 5:30 6 ਵਜੇ, ਸਾਢੇ।
6 ਵਜੇ। ਤੇ ਵੀਡੀਓ ਬਣਾਉਣ ਦਾ ਸਮਾਂ ਨੋਟ ਕਰ ਲਓ, 2:06 ਹੋ ਗਏ ਆ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਜੇ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹਵਾਨਾ ਸੋਹਣਾ ਤਿਆਰ ਕੀਤਾ ਹੋਣਾ ਸੀ। ਤੋਰ ਦਿਓ ਵੀਰੇ ਇਹਨੂੰ। 22 ਤੋਂ 23 ਲੀਟਰ ਨੈਟ ਦੁੱਧ ਤਿਆਰ ਆ ਵੀਰੇ। ਹੋਊਗਾ ਬਈ 5-6 ਫੈਟ ਵਾਲਾ ਦੁੱਧ ਹੈ ਨਾ ਇਹਦਾ?
ਹਾਂਜੀ ਹਾਂਜੀ, ਬਹੁਤ ਵਧੀਆ ਫੈਟ।
ਠੀਕ ਆ ਵੀਰੇ, ਥੋੜਾ ਜਿਹਾ ਡਰੂਗੀ, ਕੋਈ ਗੱਲ ਨਹੀਂ ਜੀ। ਲੈ ਸੋਹਣਾ ਹਵਾਨਾ, ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ। 22 ਤੋਂ 23 ਕਿਲੋ ਦੀ ਤੁਸੀਂ ਮਿਲਕਿੰਗ ਕਰ ਸਕਦੇ ਆ ਆਪਦੀ, 2 ਟਾਈਮ, 4 ਟਾਈਮ, 6 ਟਾਈਮ। ਥਣ ਮੈਂ ਤੁਹਾਨੂੰ ਨੇੜੇ ਤੋਂ ਵੀ ਚੈੱਕ ਕਰਾ ਦੂੰਗਾ, ਟੌਪ ਦਾ ਸੋਹਣਾ ਥਣ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਫੋੜ ਛਾਂਗ ਭੋਰਾ ਵੀ ਨਹੀਂ। ਹੱਥੀ ਵੀ ਤੁਸੀਂ ਚੋ ਸਕਦੇ ਆ, ਮਸ਼ੀਨ ਤੇ ਵੀ ਚੋ ਸਕਦੇ ਹੋ। 1.5 ਮਹੀਨੇ ਦਾ ਇਹਦਾ ਸੂਆ ਵੀਰੇ। ਕੱਦ ਕਾਠ ਪੂਰਾ ਵੱਡਾ, ਸੱਜਰ ਦਾ ਬਿਲਕੁਲ। ਸੱਜਰ ਦਾ ਕੀ ਰਿਕਾਰਡ ਰਿਹਾ ਜੀ ਇਹਦਾ?
ਇਹਦਾ ਜੀ 28 27 28 ਕਿਲੋ ਦੁੱਧ ਅਸੀਂ ਚੋਇਆ ਇਹਦਾ।
ਚੋਇਆ ਵਾ ਜੀ, ਠੀਕ ਹੈ।
ਹਾਂ, ਇਹਦਾ ਹੁਣ ਥੋੜੀ ਦੁੱਧ ਦੀ ਖਾਰ ਮੰਨ ਗਈ, ਇਹਦਾ ਰਾਜੀ ਬਹੁਤ ਸੀਗੀ ਜੀ ਇਹ, ਬਹੁਤ ਰਾਜੀ ਸੀ।
ਰਾਜੀ ਬਹੁਤ ਸੀਗੀ।
ਸਾਨੂੰ
ਠੀਕ ਹੈ। ਕੀਮਤ ਕੀ ਰਹਿਣ ਵਾਲੀ ਹੈ ਵੀਰੇ ਇਹਦੀ?
ਕੀਮਤ ਵੀਰੇ 95,000 ਦੀ ਦੇ ਦਿਆਂਗੇ।
ਹੋ ਜੂ ਮਾੜਾ ਮੋਟਾ ਮਾਣ ਤਾਣ?
ਹਾਂਜੀ, ਕਰਦਾ ਹੈ, ਕੋਈ ਨਹੀਂ, ਜੋ ਬੰਦਾ ਆਉਂਦਾ ਫਿਰ।
ਠੀਕ ਹੈ, ਜਿਹੜਾ ਸੱਜਣ ਚੱਲ ਕੇ ਆਊਗਾ।
ਹਾਂਜੀ,
ਤੇ ਇਹ ਜਰਸੀ ਤਾਂ ਹੁਣ ਸੇਲ ਹੋ ਚੁੱਕੀ ਆ, ਇਹਦੀ ਡਿਟੇਲ ਮੈਂ ਤੁਹਾਨੂੰ ਨਹੀਂ ਲੈ ਕੇ ਦੇਊਂਗਾ ਤੇ ਮਸ਼ੀਨ ਦੀ ਡਿਟੇਲ ਲੈ ਦੂੰਗਾ ਜੀ। ਤੇ ਬਾਈ ਜਿਹੜੀ ਆਪਣੀ ਮਸ਼ੀਨ ਆ ਸਮੇਤ ਫਿਟਿੰਗ ਹੀ ਦੇਣੀ ਆ, ਸਾਰਾ ਕੁਝ ਟੋਟਲ ਕੰਮ ਨਹੀਂ ਰਹਿ ਗਈ, ਕਿਉਂਕਿ ਆਪਣੇ ਸਾਰਾ ਕੁਝ ਪ੍ਰੋਪਰ ਜਿਹੜੀ ਫਿਟਿੰਗ ਹੋਈ ਵੀ ਆ, ਤਿੰਨ ਇਹ ਤੇ ਗੇਟ ਵਾਲ ਲੱਗੇ ਹੋਏ ਆ ਵੀਰੇ, ਪ੍ਰੋਪਰ ਫਿਟਿੰਗ ਆ।
ਇਦਾਂ ਹੀ ਦੇ ਦਾਂਗੇ ਆਪਣੇ ਵੀਰੇ, ਕੋਈ ਕੰਮ ਨਹੀਂ ਗਾ ਇਹ, ਅਗਲੇ ਦੇ ਕੰਮ ਆ ਜਾਊਗਾ ਚੱਲ। ਹਾਂਜੀ,
ਵੈਨਸਨ ਕੰਪਨੀ ਦੀ ਜੀ ਇਹ?
ਬੈਂਸਨ ਕੰਪਨੀ ਦੀ ਹੈ, ਐਨ ਚਾਲੂ ਹਾਲਤ ਚ ਆ ਵੀਰੇ, ਚਲਾ ਕੇ ਦੇਖ ਲੈ ਜਿਵੇਂ ਮਰਜ਼ੀ ਆ ਕੇ।
ਠੀਕ ਹੈ, ਵੈਨਸਨ ਕੰਪਨੀ ਦੀ ਆ। ਇੱਥੇ ਆ ਕੇ ਭਲਾ ਚੋ ਕੇ ਲੈ ਜੇ।
ਹਾਂਜੀ ਹਾਂਜੀ
ਠੀਕ ਹੈ ਵੀਰੇ। ਤੇ ਡਬਲ ਡਰਮ ਹੀ ਆ ਹਨਾ ਬਾਈ?
ਹਾਂਜੀ ਹਾਂਜੀ।
ਡਰਮ ਵੀ ਮੈਂ ਤੁਹਾਨੂੰ ਚੈੱਕ ਕਰਵਾ ਦਿੰਨਾ ਵੀਰੇ, ਡਬਲ ਡਰਮ ਆ ਜੀ। ਤੇ ਦੋਨੇ ਡਰਮ ਵੀ ਚਾਲੂ ਹਾਲਤ ਚ ਆ ਵੀਰੇ?
ਨਹੀਂ, ਇੱਕ ਚਾਲੂ ਹਾਲਤ ਚ ਆ ਜੀ, ਇੱਕ ਥੋੜਾ ਜਿਹਾ ਮਾੜਾ ਮੋਟਾ ਕਰਾਉਣਾ ਪਊਗਾ।
ਮੰਨ ਲਓ ਉਹਦੀ ਮਾੜੀ ਮੋਟੀ ਰਬੜਾਂ ਜੀਆਂ ਹੁੰਦੀਆਂ, ਹੋਰ ਤਾਂ ਇਹ ਚ ਦਿੱਕਤ ਕੋਈ ਹੁੰਦੀ।
ਹਾਂ ਹਾਂਜੀ, ਰਬੜਾਂ ਰੁਬੜਾਂ ਜੀਆਂ ਮਾੜੀ ਮੋਟੀਆਂ ਇਉਂ ਨਾ, ਹੁਣ ਅਸੀਂ ਫਿਰ ਚੋਂਦੇ ਨਹੀਂ ਗੇ।
ਉਹ ਇੱਕ ਡਰਮ ਸਾਈਡ ਤੇ ਰਹਿ ਗਿਆ ਜੀ, ਉਹਦਾ ਕੋਈ ਐਡੀ ਵੱਡੀ ਗੱਲ ਨਹੀਂ ਹੁੰਦੀ, ਜਾਣੀ ਕੰਡੀਸ਼ਨ ਸਾਫ਼ ਪਈ ਹੈ,
ਹਾਂਜੀ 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 ਹਾਂਜੀ। ਉਦਾਂ ਉਹ ਚਾਲੂ ਹਾਲਤ ਚ ਜਿਵੇਂ ਕੋਈ ਰਬੜ ਨਾ ਨਾ, ਉਦਾਂ ਕੁਛ ਨਹੀਂ ਹੈ ਇਹਨੂੰ ਹੋਇਆ ਹੋਇਆ, ਬਾਹਰ ਰਬੜਾਂ ਰੁਬੜਾਂ ਹੀ ਪੈਣਗੀਆਂ ਇਹ ਤਾਂ ਸੁੱਖ ਸੱਖ ਜਾਂਦੀ।
ਲੀਕੇਜ ਵਗੈਰਾ ਤਾਂ ਕੋਈ ਨਹੀਂ ਕਿਤੋਂ। ਠੀਕ ਆ, ਠੀਕ ਆ। ਹਾਂ, ਇਹ ਤਾਂ ਚਲੋ ਇਹ ਤਾਂ ਪਵਾਉਣੀਆਂ ਹੀ ਪੈਂਦੀਆਂ, ਇਹ ਤਾਂ ਜੇ ਆਪਾਂ ਯੂਜ਼ ਵੀ ਕਰਦੇ ਆ ਤਾਂ ਸਾਲ ਡੂਢ ਸਾਲ ਬਾਅਦ ਚੇਂਜ ਕਰਨੀਆਂ ਹੀ ਪੈਂਦੀਆਂ।
ਹਾਂਜੀ ਹਾਂਜੀ। ਊਂ ਉਦਾਂ ਚਾਲੂ ਹਾਲਤ ਚ ਆ ਇਹ।
ਠੀਕ ਆ ਜੀ।
ਹਾਂ, ਉਦਾਂ ਕੋਈ ਦਿੱਕਤ ਨਹੀਂ ਹੈ, ਕੋਈ ਕਿਸੇ ਚ ਕੋਈ ਦਿੱਕਤ ਨਹੀਂ ਹੈ।
ਠੀਕ ਆ। ਤੇ ਇਹਦੀ, ਠੀਕ ਆ, ਇਹਦੀ ਕੀਮਤ ਜੀ
ਦੋਨੇ ਡਰਮ ਚੱਲਦੇ ਆ। ਇਹਦੀ ਵੀਰ ਜੀ ਦੇ ਦਿਆਂਗੇ 30,000 ਦੀ ਦੇ ਦਿਆਂਗੇ, ਕਰ ਦਾਂਗੇ ਜੀ ਮਾਣ ਤਾਨ, ਕੋਈ ਬਾਹਲਾ ਨਹੀਂ ਮਾਣ ਤਾਨ ਕਰਦਾ।
ਹੋ ਜੂ ਮਾੜਾ ਮੋਟਾ? ਠੀਕ ਹੈ ਜੀ। ਕੀ ਬਾਹਲਾ ਨਹੀਂ ਗਾ, 25-25 ਕਿਲੋ ਵਾਲੇ ਡਰਮ ਆ ਜੀ ਕਿ 20-20 ਵਾਲੇ ਆ ਜੀ?
ਇਹ 20 20 ਵਾਲੇ ਆ ਜੀ।
20-20 ਕਿਲੋ ਵਾਲੇ ਆ ਜੀ। ਠੀਕ ਹੈ ਵੀਰੇ।
ਹਾਂਜੀ ਹਾਂਜੀ।
30,000 ਰੁਪਈਆ ਦੀ ਕੀਮਤ ਆ, ਵਿੱਚੋਂ ਥੋੜਾ ਘਣਾ ਮਾਣ ਤਾਣ ਹੋ ਜਾਊਗਾ। ਬਾਕੀ ਜਿਹਨੂੰ ਨਗ ਕੋਈ ਫਿੱਟ ਬਹਿੰਦਾ, ਪਸੰਦ ਆਉਂਦਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।